kejriwal ਦੀਆਂ ਫਿਰ ਵੱਧ ਸਕਦੀਆਂ ਨੇ ਮੁਸ਼ਕਲਾਂ, kejriwal ਨੂੰ ਫਿਰ ਖਾਣੀ ਪੈ ਸਕਦੀ ਹੈ ਜੇਲ੍ਹ ਦੀ ਸਜ਼ਾ। ਚੋਣਾਂ ਤੋਂ ਪਹਿਲਾਂ kejriwal ਨੂੰ ਲੱਗਾ ਝਟਕਾ ਤੇ ਭਾਜਪਾ ਨੇ ਫਿਰ ਵਰਤਿਆ ਆਪਣਾ ਰਸੂਖ। ਤੇ ਇਹਨਾਂ ਸਾਰੀਆਂ ਗੱਲਾਂ ਉੱਤੇ ਚਾਨਣਾ ਪਾਵਾਂਗੇ, ਜੁੜੇ ਰਹੋ Sanjhi Soch ਟੀਵੀ ਦੇ ਨਾਲ। ਇੱਕ ਵਾਰ ਫਿਰ kejriwal ਦੀਆਂ ਮੁਸ਼ਕਲਾਂ ਵਧਣ ਵਾਲੀਆਂ ਨੇ, ਕਿਉਂਕਿ kejriwal ਦੇ ਖਿਲਾਫ ਦੁਬਾਰਾ ਫਿਰ ਇੱਕ ਵਾਰ ਕੇਸ ਖੋਲ੍ਹਣ ਜਾ ਰਿਹਾ ਹੈ ਤੇ ਇਹ ਕੇਸ ਜਿਹੜਾ ਇਹ ਦੁਬਾਰਾ ਫਿਰ ਉਸ ਜਿਹੜਾ ਕੇਸ ਹੈ ਉਹ ਈਡੀ ਦੁਬਾਰਾ ਖੋਲ੍ਹਣ ਖੋਲ੍ਹਿਆ ਜਾਏਗਾ ਤੇ ਉਸ ਦੇ ਵਿੱਚ ਹੁਣ ਦੁਬਾਰਾ ਫਿਰ ਇੱਕ ਵਾਰ kejriwal ਨੂੰ ਪੇਸ਼ ਹੋਣਾ ਪਏਗਾ। ਤੇ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੀ ਜਿਹੜਾ kejriwal ਨੂੰ ਝਟਕਾ ਦੇ ਦਿੱਤਾ ਗਿਆ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ arvind kejriwal ਨੂੰ ਇਸ ਦੇ ਕੇਸ ਦੇ ਖੁੱਲ੍ਹਣ ਨਾਲ ਇੱਕ ਵੱਡਾ ਝਟਕਾ ਵੀ ਲੱਗੂਗਾ। ਤੇ ਲੈਫਟੀਨੈਂਟ ਗਵਰਨਰ ਵੀ ਕੇ ਸਕਸੈਨਾ ਦੇ ਜਿਹੜੇ ਆਬਕਾਰੀ ਨੀਤੀ ਮਾਮਲੇ ਦੇ ਵਿੱਚ arvind kejriwal ਉੱਤੇ ਜਿਹੜਾ ਮੁਕੱਦਮਾ ਚਲਾਉਣ ਦੇ ਲਈ ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ਕਿ ਈਡੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤੇ ਈਡੀ ਈਡੀ ਦਾ ਇਲਜ਼ਾਮ ਇਹ ਹੈ ਕਿ arvind kejriwal ਨੇ ਸੌ ਕਰੋੜ ਰੁਪਏ ਦੀ ਰਿਸ਼ਵਤ ਲੈ ਕੇ ਸੰਸਥਾਵਾਂ ਨੂੰ ਨਜਾਇਜ਼ ਲਾਭ ਪਹੁੰਚਾਇਆ ਸੀ ਤੇ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਰੱਦ ਕਰ ਦਿੱਤਾ ਸੀ ਤੇ ਉਹਨਾਂ ਇਹ ਵੀ ਆਖਿਆ ਸੀ ਕਿ ਦੋ ਸਾਲਾਂ ਦੀ ਜਾਂਚ ਦੇ ਵਿੱਚ ਇੱਕ ਪੈਸਾ ਵੀ ਬਰਬਾਦ ਨਹੀਂ ਹੋਇਆ। ਉਪ ਰਾਜਪਾਲ ਦੇ ਦਫ਼ਤਰ ਦੇ ਵੱਲੋਂ ਜਿਹੜਾ ਬਿਆਨ ਜਾਰੀ ਕੀਤਾ ਗਿਆ ਉਹਦੇ ਵਿੱਚ ਇਹ ਕਿਹਾ ਗਿਆ ਕਿ ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਨੇ ਆਮ ਆਦਮੀ ਪਾਰਟੀ ਦੇ ਮੁਖੀ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ arvind kejriwal ਉੱਤੇ ਆਬਕਾਰੀ ਨੀਤੀ ਮਾਮਲੇ 'ਚ ਮੁਕੱਦਮਾ ਚਲਾਉਣ ਦੇ ਲਈ ਈਡੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤੇ ਪੰਜ ਦਸੰਬਰ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਨੇ arvind kejriwal ਉੱਤੇ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਮੰਗੀ ਸੀ ਤੇ ਜਿਸ ਦੇ ਬਾਬਤ ਇਹ ਮਨਜ਼ੂਰੀ ਦਿੱਤੀ ਗਈ ਹੈ। ਤਾਂ ਐਸੇ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਈਡੀ ਨੇ arvind kejriwal ਉੱਤੇ ਮੁਕੱਦਮਾ ਚਲਾਉਣ ਦੇ ਲਈ l-g ਤੋਂ ਇਜਾਜ਼ਤ ਮੰਗੀ ਸੀ ਤੇ ਈਡੀ ਨੇ ਇਹ ਵੀ ਦਾਅਵਾ ਕੀਤਾ ਸੀ ਕਿ ਉਸ ਨੇ ਕਥਿਤ ਤੌਰ ਦੇ ਉੱਤੇ ਆਬਕਾਰੀ ਨੀਤੀ ਨੂੰ ਬਣਾਉਣ ਅਤੇ ਲਾਗੂ ਕਰਨ ਵਿੱਚ ਘੋਰ ਭ੍ਰਿਸ਼ਟਾਚਾਰ ਦਾ ਉਹਨਾਂ ਨੇ ਈਡੀ ਨੇ ਪਤਾ ਲਗਾਇਆ ਤੇ ਜਿਹੜਾ ਕਿ ਇਹਨਾਂ ਦੇ ਵੱਲੋਂ ਕੀਤਾ ਗਿਆ। ਤੇ ਇਸ ਸਾਲ ਸਤਾਰਾਂ ਮਈ ਨੂੰ ਰਾਊਸ ਐਵਨਿਊ ਅਦਾਲਤ ਦੇ ਵਿੱਚ ਦਾਇਰ ਇਸਤਗਾਸਾ ਸ਼ਿਕਾਇਤ ਨੰਬਰ ਸੱਤ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ ਸੀ। ਤਾਂ ਅਦਾਲਤ ਨੇ ਨੌ ਜੁਲਾਈ ਨੂੰ ਸ਼ਿਕਾਇਤ ਦਾ ਨੋਟਿਸ ਲਿਆ ਸੀ ਤੇ ਆਮ ਆਦਮੀ ਪਾਰਟੀ ਨੇ ਇਹਨਾਂ ਦੋਸ਼ਾਂ ਨੂੰ ਜਿਹੜਾ ਸੀ ਉਹ ਪਹਿਲਾਂ ਹੀ ਸਿਰੇ ਤੋਂ ਨਕਾਰਿਆ ਸੀ ਕਿ ਸਾਡੇ ਉੱਤੇ ਦੋਸ਼ ਜਿਹੜੇ ਨੇ ਇਹ ਬੇਬੁਨਿਆਦ ਲਾਏ ਜਾ ਰਹੇ ਨੇ, ਪਰ ਇਹਦੇ ਤਹਿਤ ਜਿਹੜੀ ਐਫ ਆਈ ਆਰ ਦਰਜ ਹੋਈ ਸੀ ਜਾਂ ਉਸ ਵੇਲੇ ਜਿਹੜਾ ਸ਼ਿਕਾਇਤ ਦਰਜ ਹੋਈ ਸੀ ਉਹਦੇ ਬਾਬਤ arvind kejriwal ਤੇ ਕਾਰਵਾਈ ਜਿਹੜੀ ਹੈ ਈਡੀ ਵੱਲੋਂ ਕੀਤੀ ਵੀ ਗਈ ਸੀ ਤੇ ਜਿਸ ਦੇ ਦੌਰਾਨ ਉਹਨਾਂ ਦੇ ਮਾਰਚ ਦੇ ਲਗਭਗ ਉਹਨਾਂ ਦੇ ਘਰ ਦੇ ਵਿੱਚ ਰੇਡ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਇਹਨਾਂ ਦੋਸ਼ਾਂ ਦੇ ਬਾਰੇ ਆਮ ਆਦਮੀ ਪਾਰਟੀ ਦਾ ਕਹਿਣਾ ਇਹ ਸੀ ਕਿ ਅਖੌਤੀ ਸ਼ਰਾਬ ਘੁਟਾਲੇ ਦੀ ਜਾਂਚ ਦੋ ਸਾਲ ਤੱਕ ਚੱਲੀ ਹੈ ਤੇ ਪੰਜ ਸੌ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ, ਪੰਜਾਹ ਹਜ਼ਾਰ ਪੰਨਿਆਂ ਦੇ ਦਸਤਾਵੇਜ਼ ਦਰਜ ਕੀਤੇ ਗਏ ਤੇ ਢਾਈ ਸੌ ਤੋਂ ਵੱਧ ਛਾਪੇ ਮਾਰੇ ਗਏ, ਇੱਕ ਵੀ ਪੈਸਾ ਨਹੀਂ ਮਿਲਿਆ ਜਾਂ ਇਹਨਾਂ ਦੇ ਹੱਥ ਨਹੀਂ ਲੱਗਿਆ। ਤਾਂ ਇਸ ਮਾਮਲੇ ਵਿੱਚ ਕਈ ਖਾਮੀਆਂ ਵੀ ਸਾਹਮਣੇ ਆ ਚੁੱਕੀਆਂ ਨੇ। ਫਿਰ ਦੁਬਾਰਾ ਇੱਕ ਵਾਰ ਹੁਣ ਜਿਹੜਾ ਫਿਰ ਇਹ ਖਾਮੀਆਂ ਤਾਂ ਬੇਸ਼ੱਕ ਇਸ ਕੇਸ ਦੇ ਵਿੱਚ ਰਹੀਆਂ ਨੇ, ਪਰ ਇੱਕ ਵਾਰ ਦੁਬਾਰਾ ਫਿਰ ਇਹ ਕੇਸ ਖੁੱਲ੍ਹਣ ਜਾ ਰਿਹਾ ਤੇ ਜਿਸ ਦੇ ਨਾਲ kejriwal ਦੀਆਂ ਮੁਸ਼ਕਲਾਂ ਲਗਾਤਾਰ ਵੱਧ ਸਕਦੀਆਂ ਨੇ ਤੇ ਉਹਨਾਂ ਨੂੰ ਦੁਬਾਰਾ ਫਿਰ ਈਡੀ ਦੀਆਂ ਪੁੱਛਗਿੱਛ ਜਾਂ ਸਵਾਲਾਂ ਦਾ ਜਵਾਬਾਂ ਦਾ ਸਾਹਮਣਾ ਕਰਨਾ ਪਏਗਾ। ਤੇ ਈਡੀ ਨੇ ਦੁਬਾਰਾ ਜਿਹੜਾ ਪੰਜ ਤਰੀਕ ਨੂੰ ਇਸ ਚੀਜ਼ ਦਾ ਕੇਸ ਖੋਲ੍ਹਣ ਦਾ ਜਿਹੜੀ ਇਜਾਜ਼ਤ ਮੰਗੀ ਸੀ, ਉਸ ਨੂੰ ਦਿੱਲੀ ਦੇ l-g Saxena ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਹੁਣ ਦੁਬਾਰਾ ਫਿਰ kejriwal ਇੱਕ ਵਾਰ ਈਡੀ ਦੀ ਪੁੱਛਗਿੱਛ ਦਾ ਸਾਹਮਣਾ ਕਰਨਗੇ।